ਸਤਿ ਸ਼੍ਰੀ ਅਕਾਲ ਜੀ, Australia Bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਵਿਕਟੋਰੀਆ ਬੱਸ ਡਰਾਈਵਰਾਂ ਦੀ ਹੜਤਾਲ ਦੇ ਕਾਰਨ ਚੌਵੀ ਘੰਟਿਆਂ ਲਈ ਠੱਪ ਹੋਈ ਆਵਾਜਾਈ, ਹਜ਼ਾਰਾਂ ਯਾਤਰੀ ਹੋਏ ਪ੍ਰਭਾਵਿਤ। ਇੱਕ ਜੁਲਾਈ ਤੋਂ ਵਿਕਟੋਰੀਆ ਭਰ ਦੇ ਵਿੱਚ ਨਵਾਂ ਸੜਕ ਨਿਯਮ ਉਨਾਸੀ ਏ ਹੋਵੇਗਾ ਲਾਗੂ, ਐਮਰਜੈਂਸੀ ਅਤੇ ਸਹਾਇਤਾ ਵਾਹਨਾਂ ਨੇੜੇ ਚੱਲਣਾ ਪਵੇਗਾ ਹੌਲੀ। ਆਸਟ੍ਰੇਲੀਆ ਵਿੱਚ ਫਸੇ ਬੇਘਰ ਨਿਊਜ਼ੀਲੈਂਡ ਵਾਸੀਆਂ ਲਈ ਚੈਰਿਟੀ ਬਣੀ ਮਸੀਹਾ, ਮਦਦ ਦਾ ਕੀਤਾ ਐਲਾਨ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਆਪਣੀਆਂ ਮੰਗਾਂ ਨੂੰ ਲੈ ਕੇ ਟਰਾਂਸਪੋਰਟ ਵਰਕਰਜ਼ ਯੂਨੀਅਨ ਦੇ ਵੱਲੋਂ ਵਿਕਟੋਰੀਆ ਦੇ ਵਿੱਚ ਹੜਤਾਲ ਕੀਤੀ ਗਈ। ਬੱਸ ਡਰਾਈਵਰਾਂ ਨੇ ਚੌਵੀ ਘੰਟਿਆਂ ਦੇ ਲਈ ਬੱਸਾਂ ਨੂੰ ਜਾਮ ਕਰਕੇ ਰੱਖਿਆ, ਜਿਸ ਵਿੱਚ ਵੱਖ-ਵੱਖ ਕੰਪਨੀਆਂ ਦੇ ਵੱਲੋਂ ਉਹਨਾਂ ਦਾ ਸਾਥ ਦਿੱਤਾ ਗਿਆ, ਪਰ ਇਸ ਨਾਲ ਆਮ ਲੋਕਾਂ ਨੂੰ ਬੇਹੱਦ ਖੱਜਲ ਖੁਆਰ ਹੋਣਾ ਪਿਆ। ਵਿਕਟੋਰੀਆ ਦੇ ਵਿੱਚ ਲਗਭਗ ਅੱਠ ਸੌ ਤੋਂ ਵੱਧ ਬੱਸ ਡਰਾਈਵਰਾਂ ਨੇ ਬੁੱਧਵਾਰ ਸਵੇਰੇ ਤਿੰਨ ਵਜੇ ਤੋਂ ਵੀਰਵਾਰ ਸਵੇਰੇ ਤਿੰਨ ਵਜੇ ਤੱਕ, ਯਾਨੀ ਕਿ ਚੌਵੀ ਘੰਟਿਆਂ ਲਈ ਹੜਤਾਲ ਕੀਤੀ, ਜਿਸ ਦੇ ਕਾਰਨ ਸੂਬੇ ਦੀ ਤਕਰੀਬਨ ਇੱਕ ਤਿਹਾਈ ਬੱਸ ਸੇਵਾ ਪ੍ਰਭਾਵਿਤ ਹੋਈ। ਇਹ ਹੜਤਾਲ ਟਰਾਂਸਪੋਰਟ ਵਰਕਰ ਯੂਨੀਅਨ ਦੀ ਅਗਵਾਈ ਦੇ ਹੇਠ ਕੀਤੀ ਗਈ ਅਤੇ ਡਾਇਸਨ ਗਰੁੱਪ ਅਤੇ ਸੀ ਡੀ ਸੀ ਵਿਕਟੋਰੀਆ ਵਰਗੀਆਂ ਵੱਡੀਆਂ ਬੱਸ ਕੰਪਨੀਆਂ ਨੇ ਬੱਸ ਕੰਪਨੀਆਂ ਦੇ ਕਰਮਚਾਰੀਆਂ ਦੇ ਵੱਲੋਂ ਵੀ ਇਸ ਦਾ ਸਾਥ ਦਿੱਤਾ ਗਿਆ। ਇਹ ਹੜਤਾਲ ਮੈਲਬਰਨ, ਜੀਲੋਂਗ, ਬੈਲਰੈਟ ਅਤੇ ਮਿਲਡੂਰਾ ਸਮੇਤ ਕਈ ਸ਼ਹਿਰਾਂ ਵਿੱਚ ਆਵਾਜਾਈ ਨੂੰ ਪ੍ਰਭਾਵਿਤ ਕਰਨ ਵਿੱਚ ਸਫਲ ਰਹੀ। ਯੂਨੀਅਨ ਨੇ ਤਨਖਾਹ ਦੇ ਵਿੱਚ ਵਾਧਾ, ਰੋਸਟਰਿੰਗ ਅਤੇ ਸੁਰੱਖਿਆ ਸੰਬੰਧੀ ਸੁਧਾਰਾਂ ਦੀ ਮੰਗ ਕੀਤੀ ਹੈ।
A bottomless pit uh, of money, and that to continue just to ratchet up wage increases does make it unsustainable in the longer term.
T W U ਦੇ ਮੁਤਾਬਕ ਲਗਾਤਾਰ ਕਈ ਮਹੀਨੇ ਚੱਲ ਰਹੀਆਂ ਮੰਗਾਂ ਨੂੰ ਲੈ ਕੇ ਕੰਪਨੀਆਂ ਦੇ ਨਾਲ ਗੱਲਬਾਤ ਅਸਫਲ ਰਹੀ, ਜਿਸ ਦੇ ਨਤੀਜੇ ਦੇ ਵਜੋਂ ਇਹ ਹੜਤਾਲ ਕੀਤੀ ਗਈ ਹੈ। ਟੀ ਡਬਲਿਊ ਯੂ ਦੇ ਆਯੋਜਕ ਸੈਮ ਲਿੰਚ ਨੇ ਕਿਹਾ ਕਿ ਇਹ ਸਿਰਫ ਸ਼ੁਰੂਆਤ ਹੈ। ਸਾਡੇ ਮੈਂਬਰ ਮਹਿੰਗਾਈ ਦੇ ਦਬਾਅ ਹੇਠ ਨੇ ਅਤੇ ਉਹ ਇੱਕ ਨਿਆਂਯੋਗ ਤਨਖਾਹ ਚਾਹੁੰਦੇ ਨੇ। ਆਪਣੇ ਹੱਕਾਂ ਦੇ ਲਈ ਉਹ ਲੰਬੀ ਲੜਾਈ ਲੜਨ ਦੇ ਲਈ ਵੀ ਤਿਆਰ ਨੇ।
Ultimately, it's up to them to come forward with a fair offer that we can put to our membership, but at the moment they haven't done that.
C D C Victoria ਦੇ ਕਰਮਚਾਰੀ ਤਿੰਨ ਸਾਲਾਂ ਦੇ ਵਿੱਚ ਇੱਕੀ ਪ੍ਰਤੀਸ਼ਤ ਤਨਖਾਹ ਵਾਧੇ ਦੀ ਮੰਗ ਕਰ ਰਹੇ ਨੇ, ਜਦਕਿ ਡਾਇਸਨ ਗਰੁੱਪ ਦੇ ਕਰਮਚਾਰੀ ਪੰਦਰਾਂ ਪ੍ਰਤੀਸ਼ਤ ਵਾਧੇ ਦੀ ਮੰਗ ਕਰ ਰਹੇ ਨੇ। ਸੈਮ ਲੈਂਚ ਨੇ ਦੱਸਿਆ ਕਿ ਹੜਤਾਲ ਸਾਡਾ ਆਖਰੀ ਰਸਤਾ ਹੈ। ਅਸੀਂ ਕਿਸੇ ਨੂੰ ਤਕਲੀਫ ਨਹੀਂ ਪਹੁੰਚਾਉਣਾ ਚਾਹੁੰਦੇ, ਪਰ ਸਾਡਾ ਤੇ ਸਾਡੇ ਅਧਿਕਾਰਾਂ ਲਈ ਖੜੇ ਹੋਣਾ ਵੀ ਜ਼ਰੂਰੀ ਹੈ। ਵਿਕਟੋਰੀਆ ਨੇ ਉਨਾਸੀ ਏ ਸੜਕ ਨਿਯਮ ਲਾਗੂ ਕਰਕੇ ਦੇਸ਼ ਦੇ ਬਾਕੀ ਪ੍ਰੋਵਿੰਸਾਂ ਦੀ ਬਰਾਬਰੀ ਕਰ ਲਈ ਹੈ। ਇਹ ਨਿਯਮ ਇੱਕ ਜੁਲਾਈ ਤੋਂ ਲਾਗੂ ਹੋਣ ਜਾ ਰਿਹਾ, ਜਿਸ ਤੋਂ ਬਾਅਦ ਸਹਾਇਤਾ ਵਾਲੇ ਜਿੰਨੇ ਵੀ ਵਾਹਨ ਹੋਣਗੇ, ਉਹਨਾਂ ਦੇ ਨੇੜੇ ਤੇੜੇ ਜਾਣ ਦੇ ਲਈ ਤੁਹਾਨੂੰ ਕੁਝ ਪਾਬੰਦੀਆਂ ਫੋਲੋ ਕਰਨੀਆਂ ਹੋਣਗੀਆਂ।
ਵਿਕਟੋਰੀਆ ਆਖਰੀ ਆਸਟ੍ਰੇਲੀਆਈ ਰਾਜ ਬਣ ਗਿਆ ਜਿਸ ਨੇ ਸੜਕ ਨਿਯਮ ਉਨਾਸੀ ਏ ਦਾ ਵਿਸਥਾਰ ਕਰਕੇ ਹੁਣ ਟੋ ਟਰੱਕ, ਰੋਡ ਸਾਈਡ ਸਹਾਇਤਾ ਅਤੇ ਹਾਦਸਾ ਰੈਸਪਾਂਸ ਕਰਮਚਾਰੀਆਂ ਨੂੰ ਸ਼ਾਮਿਲ ਕਰ ਲਿਆ ਹੈ। ਇਹ ਨਵਾਂ ਨਿਯਮ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਵੇਗਾ। ਇਸ ਨਿਯਮ ਦੇ ਤਹਿਤ ਜਦੋਂ ਕੋਈ ਐਮਰਜੈਂਸੀ ਜਾਂ ਸਹਾਇਤਾ ਵਾਹਨ, ਜਿਵੇਂ ਕਿ police, fire brigade, ambulance, S E S, VicRoads ਜਾਂ ਅਤੇ ਰੋਡ ਸਾਈਡ ਸਹਾਇਤਾ ਵਾਹਨ ਰੋਡ ਤੇ ਖੜੇ ਜਾਂ ਹੌਲੀ ਚੱਲ ਰਹੇ ਹੋਣ, ਤਾਂ ਉਹਨਾਂ ਦੀਆਂ ਲਾਈਟਾਂ ਲਾਲ, ਨੀਲੀ, ਮੈਜੈਂਟਾ ਜਾਂ ਪੀਲੀ ਚਮਕ ਰਹੀਆਂ ਹੋਣ, ਤਾਂ ਡਰਾਈਵਰਾਂ ਨੂੰ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਗਤੀ ਤੇ ਆਉਣਾ ਲਾਜ਼ਮੀ ਹੋਵੇਗਾ। ਜੇਕਰ ਉਸ ਸਥਾਨ ਦੀ ਸਧਾਰਨ ਰਫ਼ਤਾਰ ਪੰਜਾਹ ਕਿਲੋਮੀਟਰ ਪਰ ਆਰ ਤੋਂ ਇੱਕ ਸੌ ਦਸ ਕਿਲੋਮੀਟਰ ਦੇ ਵਿਚਕਾਰ ਹੈ, ਤਾਂ ਇਹ ਨਿਯਮ ਲਾਗੂ ਹੋਵੇਗਾ। ਆਰ ਏ ਸੀ ਵੀ ਦੇ ਆਟੋਮੈਟਿਵ ਸੇਵਾਵਾਂ ਦੇ ਮੈਨੇਜਰ ਮਕਾਰਲਾ ਕੋਲ ਨੇ ਕਿਹਾ ਕਿ ਇਹ ਤਬਦੀਲੀਆਂ ਵਿਕਟੋਰੀਆ ਨੂੰ ਆਸਟ੍ਰੇਲੀਆ ਦੇ ਹੋਰ ਰਾਜਾਂ ਦੇ ਨਾਲ ਤਾਲਮੇਲ ਵਿੱਚ ਲਿਆਉਣਗੀਆਂ। ਉਹਨਾਂ ਕਿਹਾ ਕਿ ਟੋ ਟਰੱਕ ਅਤੇ ਰੋਡ ਸਾਈਡ ਸਹਾਇਤਾ ਕਰਮਚਾਰੀ ਵੀ ਉਹਨਾਂ ਦੇ ਵਰਗੇ ਹੀ ਖਤਰੇ ਦੇ ਵਿੱਚ ਹੁੰਦੇ ਹਨ, ਜਿਵੇਂ ਕਿ ਪੈਰਾਮੈਡਿਕਸ ਜਾਂ ਪੁਲਿਸ। ਸੜਕਾਂ ਤੇ ਸੜਕ ਸੁਰੱਖਿਆ ਮੰਤਰੀ ਮੈਲਿਸਾ ਹਾਰਨ ਨੇ ਕਿਹਾ ਕਿ ਇਹ ਨਿਯਮ ਤਬਦੀਲੀ ਉਹ ਖਤਰੇ ਮੰਨਦੀ ਹੈ ਜੋ ਕਿ ਇਹ ਕਰਮਚਾਰੀ ਹਰ ਰੋਜ਼ ਸਾਹਮਣਾ ਕਰਦੇ ਨੇ। ਜਦੋਂ ਤੁਸੀਂ ਕਿਸੇ ਐਮਰਜੈਂਸੀ ਜਾਂ ਸਹਾਇਤਾ ਵਾਹਨ ਦੇ ਨੇੜੇ ਜਾ ਰਹੇ ਹੋ, ਤਾਂ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਚਾਲੀ ਕਿਲੋਮੀਟਰ ਪਰ ਆਰ ਦੀ ਗਤੀ ਤੇ ਆਓ। ਜੁਰਮਾਨੇ ਦੀ ਗੱਲ ਕਰੀਏ ਤਾਂ ਜੇਕਰ ਕੋਈ ਡਰਾਈਵਰ ਇਹ ਨਿਯਮ ਨਹੀਂ ਮੰਨਦਾ, ਤਾਂ ਉਸ ਨੂੰ ਨੌਂ ਸੌ ਇਕਾਹਠ ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ, ਹਾਲਾਂਕਿ ਡੀਮੈਰਿਟ ਪੁਆਇੰਟ ਨਹੀਂ ਲੱਗਦੇ। ਆਸਟ੍ਰੇਲੀਆ ਦੇ ਵਿੱਚ ਕੈਂਪਾਂ ਦੇ ਵਿੱਚ ਰਹਿ ਰਹੇ ਨਿਊਜ਼ੀਲੈਂਡ ਇਮੀਗ੍ਰਾਂਟਸ ਦੇ ਲਈ ਇੱਕ ਚੈਰੀਟੇਬਲ ਸੰਸਥਾ ਮਸੀਹਾ ਬਣ ਕੇ ਆਈ ਹੈ। ਉਹਨਾਂ ਨੇ ਪੇਸ਼ਕਸ਼ ਕੀਤੀ ਹੈ ਕਿ ਵੱਡੇ ਆਰਥਿਕ ਸੰਕਟ ਦਾ ਸਾਹਮਣਾ ਕਰ ਰਹੇ ਨਿਊਜ਼ੀਲੈਂਡ ਵਾਸੀ ਜੇਕਰ ਵਾਪਸ ਆਪਣੇ ਦੇਸ਼ ਪਰਤਣਾ ਚਾਹੁੰਦੇ ਨੇ, ਤਾਂ ਉਹਨਾਂ ਦੀ ਮਦਦ ਨਰਾਂਗ ਨੇਬਰਹੁੱਡ ਸੰਸਥਾ ਕਰੇਗੀ। ਆਸਟ੍ਰੇਲੀਆ ਦੇ ਗੋਲਡ ਕੋਸਟ ਤੇ ਰਹਿ ਰਹੇ ਉਹ ਨਿਊਜ਼ੀਲੈਂਡ ਨਿਵਾਸੀ ਜੋ ਕਿ ਮੁਸ਼ਕਲ ਹਾਲਾਤਾਂ ਦੇ ਵਿੱਚ ਨੇ, ਵੱਡੇ ਆਰਥਿਕ ਸੰਕਟ ਦਾ ਸਾਹਮਣਾ ਕਰ ਰਹੇ ਨੇ ਜਾਂ ਫਿਰ ਕਿਸੇ ਕਾਰਨ ਘਰ ਤੋਂ ਬੇਘਰ ਹੋ ਗਏ, ਉਹਨਾਂ ਦੇ ਲਈ ਇੱਕ ਚੈਰਿਟੀ ਨੇ ਨਿਊਜ਼ੀਲੈਂਡ ਵਾਪਸੀ ਦੇ ਲਈ ਇੱਕ ਤਰਫਾ ਮੁਫਤ ਉਡਾਨ ਦੀ ਪੇਸ਼ਕਸ਼ ਕੀਤੀ ਹੈ। ਇਹ ਯੋਜਨਾ ਨਰਾਂਗ ਨੇਬਰਹੁੱਡ ਸੈਂਟਰ ਦੇ ਵੱਲੋਂ ਚਲਾਈ ਜਾ ਰਹੀ ਹੈ। ਇਸ ਚੈਰਿਟੀ ਦੀ ਮੈਨੇਜਰ ਵਿੱਕੀ ਰੋਜ਼ ਨੇ ਦੱਸਿਆ ਕਿ ਇਹ ਫੈਸਲਾ ਪੂਰੀ ਤਰ੍ਹਾਂ ਨਾਲ ਵਲੰਟਰੀ ਹੈ। ਅਸੀਂ ਹਮੇਸ਼ਾ ਗੱਲ ਕਹਿੰਦੇ ਹਾਂ ਕਿ ਤੁਸੀਂ ਨਾਕਾਮ ਨਹੀਂ ਹੋਏ, ਸਿਸਟਮ ਤੁਹਾਨੂੰ ਨਾਕਾਮ ਕਰ ਰਿਹਾ ਅਤੇ ਤੁਸੀਂ ਜ਼ਿੰਦਗੀ ਤੋਂ ਨਿਰਾਸ਼ ਨਾ ਹੁੰਦਿਆਂ ਵਾਪਸੀ ਆਪਣੇ ਦੇਸ਼ ਪਰਤ ਕੇ ਨਵੇਂ ਮੁਕਾਮ ਹਾਸਲ ਕਰਨ ਦੀ ਕੋਸ਼ਿਸ਼ ਕਰੋ।
The rents here are astronomical. Yes, there's work here, but you have to, uh, in some ways, still know people. It's easier for me to find money to get a ticket interstate or back to New Zealand in this case than it is to find accommodation here on the Gold Coast.
ਇਸ ਮੌਕੇ ਕੀ ਕਹਿਣਾ ਹੈ ਕੈਂਪਾਂ ਦੇ ਵਿੱਚ ਰਹਿ ਰਹੇ ਨਿਊਜ਼ੀਲੈਂਡ ਮਾਈਗ੍ਰਾਂਟਸ ਦਾ, ਆਓ ਜਾਣਦੇ ਹਾਂ।
So I want a place to go to put my head, leave my stuff safe, go to work. No, I'm not freaking out.
Get to the next park and get kicked out, and the process just repeats itself. I haven't got the best family support back there. Um, everyone's floating in their own boat.
Vicky ਰੋਜ਼ ਨੇ ਕਿਹਾ ਕਿ ਆਸਟ੍ਰੇਲੀਆ ਸਰਕਾਰ ਨਿਊਜ਼ੀਲੈਂਡ ਨਾਗਰਿਕਾਂ ਦੇ ਲਈ ਵੇਅਰਫੈਲ ਸਹਾਇਤਾ ਨਹੀਂ ਦਿੰਦੀ, ਇਸ ਕਰਕੇ ਕਈ ਲੋਕ ਘਰ ਦੇ ਪੈਚ ਜਿਸ ਕਰਕੇ ਕਈ ਲੋਕ ਬਿਨਾਂ ਘਰ ਦੇ ਜੀਵਨ ਵੀ ਜੀ ਰਹੇ ਨੇ। ਰੋਜ਼ ਨੇ ਇਹ ਵੀ ਦੱਸਿਆ ਕਿ ਕਿਰਾਏ ਦੀਆਂ ਕੀਮਤਾਂ ਬਹੁਤ ਵੱਧ ਗਈਆਂ ਨੇ ਅਤੇ ਘੱਟ ਆਮਦਨ ਵਾਲੇ ਲੋਕਾਂ ਦੇ ਲਈ ਘਰ ਲੈਣਾ ਲਗਭਗ ਅਸੰਭਵ ਹੋ ਗਿਆ ਹੈ। ਕਈ ਕੰਮਕਾਜੀ ਲੋਕ ਵੀ ਆਪਣੀਆਂ ਗੱਡੀਆਂ ਦੇ ਵਿੱਚ ਰਹਿ ਰਹੇ ਨੇ। ਪਿਛਲੇ ਸਮੇਂ ਦੇ ਦੌਰਾਨ ਆਸਟ੍ਰੇਲੀਆ ਦੇ ਇੱਕ ਹਿੱਸੇ ਦੇ ਵਿੱਚ ਆਏ ਹੜ੍ਹ ਤੋਂ ਬਾਅਦ ਵਾਲੇ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ। ਇਸ ਹੜ੍ਹ ਦੇ ਨਤੀਜੇ ਜਿੱਥੇ ਵੱਡੇ ਨੁਕਸਾਨਦਾਇਕ ਨੇ, ਤਾਂ ਉੱਥੇ ਹੀ ਖੇਤੀ ਅਤੇ ਡੇਅਰੀ ਫਾਰਮਿੰਗ ਨੂੰ ਵੀ ਪੂਰੀ ਤਰ੍ਹਾਂ ਨਾਲ ਇਸ ਹੜ੍ਹ ਨੇ ਤਬਾਹ ਕਰ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਦੁੱਧ ਦਾ ਸੰਕਟ ਆਸਟ੍ਰੇਲੀਆ ਦੇ ਵਿੱਚ ਖੜਾ ਹੋ ਚੁੱਕਿਆ ਹੈ। ਸਾਊਥ ਆਸਟ੍ਰੇਲੀਆ ਤੇ ਵਿਕਟੋਰੀਆ ਦੇ ਵਿੱਚ ਚੱਲ ਰਹੇ ਸੋਕੇ ਅਤੇ ਨਿਊ ਸਾਊਥ ਵੇਲਜ਼ ਅਤੇ ਕੁਈਨਜ਼ਲੈਂਡ ਵਿੱਚ ਆਏ ਭਿਆਨਕ ਹੜ੍ਹਾਂ ਦੇ ਕਾਰਨ ਆਸਟ੍ਰੇਲੀਆ ਨੂੰ ਦੁੱਧ ਦੀ ਭਾਰੀ ਕਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੜ੍ਹਾਂ ਨੇ ਨਿਊ ਸਾਊਥ ਵੇਲਜ਼ ਅਤੇ ਕੁਈਨਜ਼ਲੈਂਡ ਦੇ ਡੇਅਰੀ ਉਦਯੋਗ ਨੂੰ ਬਿਲਕੁਲ ਹੀ ਤਬਾਹ ਕਰ ਦਿੱਤਾ ਹੈ। ਪਸ਼ੂਆਂ ਦੇ ਸਾਰੇ ਝੁੰਡ ਵਹਿ ਗਏ ਨੇ ਅਤੇ ਜ਼ਰੂਰੀ ਖੇਤੀ ਬੁਨਿਆਦੀ ਢਾਂਚੇ ਨੂੰ ਵੱਡਾ ਨੁਕਸਾਨ ਪਹੁੰਚਿਆ ਹੈ। ਕਿਸਾਨਾਂ ਨੂੰ ਸੰਭਾਵਿਤ ਤੌਰ ਤੇ ਅੱਧਾ ਮਿਲੀਅਨ ਡਾਲਰ ਤੋਂ ਵੱਧ ਦਾ ਨੁਕਸਾਨ ਹੋਇਆ, ਜਿਸ ਕਾਰਨ ਆਮ ਲੋਕਾਂ ਲਈ ਕੀਮਤਾਂ ਵੱਧ ਸਕਦੀਆਂ ਨੇ। ਪ੍ਰਧਾਨ ਮੰਤਰੀ ਐਂਥਨੀ ਨੇ ਨੁਕਸਾਨ ਦੇ ਦੇਸ਼ ਵਿਆਪੀ ਪ੍ਰਭਾਵਾਂ ਨੂੰ ਸਵੀਕਾਰ ਕੀਤਾ। ਪੰਜ ਹਜ਼ਾਰ ਤੋਂ ਵੱਧ ਘਰਾਂ ਨੂੰ ਨੁਕਸਾਨ ਪਹੁੰਚਿਆ ਅਤੇ ਸੱਤ ਸੌ ਚੁਰਾਨਵੇਂ ਰਹਿਣ ਦੇ ਯੋਗ ਨਹੀਂ ਰਹੇ। ਰਿਕਵਰੀ ਦੇ ਯਤਨਾਂ ਦੇ ਵਿੱਚ ਆਸਟ੍ਰੇਲੀਅਨ ਰੱਖਿਆ ਬਲ, ਐਮਰਜੈਂਸੀ ਸਹਾਇਤਾ ਲਾਈਨਾਂ ਅਤੇ ਸਥਾਨਕ ਰਿਕਵਰੀ ਸੈਂਟਰ ਹਾਲੇ ਵੀ ਲੱਗੇ ਹੋਏ ਨੇ ਅਤੇ ਬਹੁਤ ਸਾਰੀਆਂ ਥਾਵਾਂ ਨੂੰ ਅਤੇ ਨਾਲ-ਨਾਲ ਉੱਥੇ ਮੌਜੂਦ ਜੀਵ ਜੰਤੂ ਪਸ਼ੂਆਂ ਨੂੰ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸਟ੍ਰੇਲੀਆ ਨੇ ਆਪਣੇ ਅਪ੍ਰੈਲ ਮਹੀਨੇ ਦੇ ਮਹਿੰਗਾਈ ਅੰਕੜੇ ਜਾਰੀ ਕਰ ਦਿੱਤੇ ਨੇ, ਜਿਸ ਦੇ ਤਹਿਤ ਮਹਿੰਗਾਈ ਦੇ ਵਿੱਚ ਕੁਝ ਵਾਧਾ ਦਰਜ ਕੀਤਾ ਗਿਆ, ਜਦਕਿ ਕੋਰ ਇਨਫਲੇਸ਼ਨ ਤੇ ਖਾਸ ਤੌਰ ਨਾਲ ਧਿਆਨ ਦਿੱਤਾ ਗਿਆ ਹੈ। ਅਪ੍ਰੈਲ ਮਹੀਨੇ ਦੇ ਲਈ ਆਸਟ੍ਰੇਲੀਆ ਵਿੱਚ ਮਹਿੰਗਾਈ ਦੇ ਅੰਕੜੇ ਜਾਰੀ ਹੋ ਗਏ ਨੇ। ਇੱਕ ਜਾਰੀ ਰਿਪੋਰਟ ਦੇ ਅਨੁਸਾਰ ਮੁੱਖ ਮਹਿੰਗਾਈ ਰੇਟ ਪਿਛਲੇ ਮਹੀਨੇ ਦੇ ਵਾਂਗ ਹੀ ਦੋ ਪੁਆਇੰਟ ਚਾਰ ਪ੍ਰਤੀਸ਼ਤ ਤੇ ਸਥਿਤ ਰਹੀ, ਪਰ ਕੇਂਦਰੀ ਮਹਿੰਗਾਈ ਰੇਟ ਦੇ ਵਿੱਚ ਮਾਮੂਲੀ ਵਾਧਾ ਦਰਜ ਕੀਤਾ ਗਿਆ ਹੈ। ਅਪ੍ਰੈਲ ਮਹੀਨੇ 'ਚ ਕੋਰ ਇਨਫਲੇਸ਼ਨ ਦੋ ਪੁਆਇੰਟ ਸੱਤ ਤੋਂ ਵੱਧ ਕੇ ਦੋ ਪੁਆਇੰਟ ਅੱਠ ਹੋ ਗਈ। ਪਿਛਲੇ ਸਾਲ ਮੁਕਾਬਲੇ ਅੰਡਿਆਂ ਦੀ ਕੀਮਤ ਵਿੱਚ ਹੋਇਆ ਅਠਾਰਾਂ ਪੁਆਇੰਟ ਛੇ ਪਰਸੈਂਟ ਦਾ ਭਾਰੀ ਵਾਧਾ ਹੈ, ਜਦਕਿ ਫਲਾਂ ਤੇ ਸਬਜ਼ੀਆਂ ਦੀਆਂ ਕੀਮਤਾਂ ਦੇ ਵਿੱਚ ਛੇ ਪੁਆਇੰਟ ਇੱਕ ਪ੍ਰਤੀਸ਼ਤ ਦਾ ਵਾਧਾ ਦਰਜ ਕੀਤਾ ਗਿਆ ਹੈ।
ਸਰਕਾਰੀ ਸਬਸਿਡੀ ਬਦੌਲਤ ਫਿਊਲ ਦੀਆਂ ਕੀਮਤਾਂ ਬਾਰਾਂ ਪ੍ਰਤੀਸ਼ਤ ਡਿੱਗੀਆਂ ਨੇ, ਬਿਜਲੀ ਦੀਆਂ ਕੀਮਤਾਂ ਛੇ ਪੁਆਇੰਟ ਪੰਜ ਪ੍ਰਤੀਸ਼ਤ ਡਿੱਗੀਆਂ ਨੇ, ਜਿਸ ਕਾਰਨ ਮੁੱਖ ਮਹਿੰਗਾਈ ਰੇਟ ਸਥਿਰ ਦਰਜਾ ਹਾਸਲ ਕਰ ਗਈ ਹੈ। ਰੈਂਟ ਦੇ ਰੇਟ ਵੀ ਪੰਜ ਪਰਸੈਂਟ ਵਧੇ ਨੇ, ਜੋ ਕਿ ਪਿਛਲੇ ਸਾਲ ਫਰਵਰੀ ਤੋਂ ਲੈ ਕੇ ਸਭ ਤੋਂ ਹੌਲੀ ਵਾਧਾ ਹੈ। ਨਵੇਂ ਅੰਕੜਿਆਂ ਦੇ ਮੁਤਾਬਕ ਆਰ ਬੀ ਆਈ ਦੇ ਵੱਲੋਂ ਕੈਸ਼ ਰੇਟ ਦੇ ਵਿੱਚ ਇੱਕ ਹੋਰ ਕਟੌਤੀ ਦੀ ਸੰਭਾਵਨਾ ਘੱਟ ਹੋ ਗਈ ਹੈ। ਇਸ ਦੇ ਨਾਲ ਹੀ ਜਾਣ ਤੋਂ ਪਹਿਲਾਂ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਉੱਪਰ। ਵਿਕਟੋਰੀਆ ਬੱਸ ਡਰਾਈਵਰਾਂ ਦੀ ਹੜਤਾਲ ਦੇ ਕਾਰਨ ਚੌਵੀ ਘੰਟਿਆਂ ਲਈ ਠੱਪ ਹੋਈ ਆਵਾਜਾਈ, ਹਜ਼ਾਰਾਂ ਯਾਤਰੀ ਹੋਏ ਪ੍ਰਭਾਵਿਤ। ਇੱਕ ਜੁਲਾਈ ਤੋਂ ਵਿਕਟੋਰੀਆ ਭਰ ਦੇ ਵਿੱਚ ਨਵਾਂ ਸੜਕ ਨੇਮ ਉਨਾਸੀ ਏ ਹੋਵੇਗਾ ਲਾਗੂ, ਐਮਰਜੈਂਸੀ ਅਤੇ ਸਹਾਇਤਾ ਵਾਹਨਾਂ ਨੇੜੇ ਚੱਲਣਾ ਪਵੇਗਾ ਹੌਲੀ। ਆਸਟ੍ਰੇਲੀਆ ਵਿੱਚ ਫਸੇ ਬੇਘਰ ਨਿਊਜ਼ੀਲੈਂਡ ਵਾਸੀਆਂ ਲਈ ਚੈਰਿਟੀ ਬਣੀ ਮਸੀਹਾ, ਮਦਦ ਦਾ ਕੀਤਾ ਐਲਾਨ। ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਕੱਲ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।